ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ ਨਿਊ style boliyan ਦੇ ਵਿੱਚ। ਹਾਸੇ ਖੇਡੇ ਵਾਲੀਆਂ ਆਪਾਂ ਬੋਲੀਆਂ ਲੈ ਕੇ ਹਾਜ਼ਰ ਹੋਏ ਹਾਂ ਤੇ ਤੁਸੀਂ ਦੇਖਿਓ ਕਿ ਤੁਹਾਨੂੰ ਪਸੰਦ ਆਉਂਦੀਆਂ ਨੇ ਕਿ ਨਹੀਂ। ਤੇ ਆਪਾਂ ਸ਼ੁਰੂ ਕਰਦੇ ਹਾਂ। ਪਿੰਡਾਂ ਵਿੱਚੋਂ ਪਿੰਡ ਛਾਂਟੀਏ, ਪਿੰਡਾਂ ਵਿੱਚੋਂ ਪਿੰਡ ਛਾਂਟੀਏ, ਪਿੰਡ ਛਾਂਟੀਏ ਮੋਗਾ, ਬਈ ਮੋਗੇ ਦਾ ਇੱਕ ਸਾਧ ਸੁਣੀਂਦਾ, ਮੋਗੇ ਦਾ ਇੱਕ ਸਾਧ ਸੁਣੀਂਦਾ, ਘਰ ਘਰ ਉਹਦੀ ਸ਼ੋਭਾ, ਬਈ ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਮਗਰੋਂ ਮਾਰਦਾ ਗੋਡਾ, ਇਹ ਗੱਲ ਯਾਦ ਰੱਖੀਂ ਮੁੰਡਾ ਹੋਊਗਾ ਰੋਡਾ, ਇਹ ਗੱਲ ਯਾਦ ਰੱਖੀਂ ਮੁੰਡਾ ਹੋਊਗਾ ਰੋਡਾ, ਇਹ ਗੱਲ ਯਾਦ ਰੱਖੀਂ। ਬਹੁਤ ਸੋਹਣੀਆਂ ਬੋਲੀਆਂ ਨੇ, ਅੱਗੇ ਲਾਸਟ ਤੱਕ ਦੇਖਦੇ ਰਹੋ। ਛੜਾ ਛੜਾ ਕੀ ਲਾਈ ਰਕਾਨੇ, ਛੜਾ ਛੜਾ ਕੀ ਲਾਈ ਰਕਾਨੇ, ਦੇਖ ਛੜੇ ਨਾਲ ਲਾ ਕੇ ਨੀ, ਪਹਿਲਾਂ ਛੜਾ ਤੇਰੇ ਭਾਂਡੇ ਮਾਂਜੂ, ਪਹਿਲਾਂ ਛੜਾ ਤੇਰੇ ਭਾਂਡੇ ਮਾਂਜੂ, ਤੁਰ ਕੜਛੀ ਤੋਂ ਲਾ ਕੇ ਨੀ, ਫੇਰ ਛੜਾ ਤੇਰੀ ਕਰਦਾ ਸੇਵਾ, ਫੇਰ ਛੜਾ ਤੇਰੀ ਕਰਦਾ ਸੇਵਾ, ਚਿੱਟੇ ਪਲੰਘ 'ਤੇ ਪਾ ਕੇ ਨੀ, ਹੁਣ ਕਿਉਂ ਮੁੱਕਰ ਗਈ ਮਿੱਠੇ ਸੰਤਰੇ ਖਾ ਕੇ ਨੀ, ਹੁਣ ਕਿਉਂ ਮੁੱਕਰ ਗਈ ਮਿੱਠੇ ਸੰਤਰੇ ਖਾ ਕੇ। ਜਾਂ ਹੁਣ ਕਿਉਂ ਰੋਨੀ ਐ ਅੜਬ ਛੜੇ ਨਾਲ ਲਾ ਕੇ, ਹੁਣ ਕਿਉਂ ਰੋਨੀ ਏ ਅੜਬ ਛੜੇ ਨਾਲ ਲਾ ਕੇ। ਤਾਰਾ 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 ਦੇਖ ਕੇ ਛੜਿਆਂ ਨੂੰ, ਦੇਖ ਕੇ ਛੜਿਆਂ ਨੂੰ ਕਿਉਂ ਸੜਦੀਆਂ ਨੇ ਮੁਟਿਆਰਾਂ, ਛੜਿਆਂ ਦੇ ਲੇਖ ਸੜ ਗਏ, ਛੜਿਆਂ ਦੇ ਲੇਖ ਸੜ ਗਏ, ਨਾ ਭਾਲਿਆਂ ਮਿਲਦੀਆਂ ਨਾਰਾਂ, ਜਿਉਂਦੀ ਤੂੰ ਮਰ ਜੇ ਕੱਢੀਏ ਛੜੇ ਨੂੰ ਗਾਲਾਂ, ਜਿਉਂਦੀ ਤੂੰ ਮਰ ਜੇ ਕੱਢੀਏ ਛੜੇ ਨੂੰ ਗਾਲਾਂ, ਜਿਉਂਦੀ ਤੂੰ ਮਰ ਜੇ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਕਿਆਰੀ, ਵੀ ਕਹਿੰਦਾ ਦੱਸ ਸੁੰਦਰਾ, ਕਹਿੰਦਾ ਦੱਸ ਸੁੰਦਰਾ, ਤੇਰੀ ਕੇ ਮੁੰਡੇ ਨਾਲ ਯਾਰੀ, ਕਹਿੰਦੀ ਨਾ ਪੁੱਛ ਵੇ, ਕਹਿੰਦੀ ਨਾ ਪੁੱਛ ਵੇ, ਪੱਟੀ ਜਾਊ ਸਰਦਾਰੀ, ਟੁੱਟ ਪੈਣਾ ਵੈਲੀ ਨੇ ਪੱਟ 'ਤੇ ਗੜਾਸੀ ਮਾਰੀ, ਟੁੱਟ ਪੈਣਾ ਵੈਲੀ ਨੇ ਪੱਟ 'ਤੇ ਗੜਾਸੀ ਮਾਰੀ, ਟੁੱਟ ਪੈਣਾ ਵੈਲੀ ਨੇ। ਸੁਣੀ ਨੀ ਕੁੜੀਏ ਕਾਂਟਿਆਂ ਵਾਲੀਏ, ਸੁਣੀ ਕੁੜੀਏ ਕਾਂਟਿਆਂ ਵਾਲੀਏ, ਕੀ ਕਾਂਟਿਆਂ ਦੇ ਗਹਿਣੇ ਨੀ, ਨਾਲ ਛੜੇ ਦੇ ਕਰ ਲੈ ਪਿਆਰ ਤੂੰ, ਨਾਲ ਛੜੇ ਦੇ ਕਰ ਲੈ ਪਿਆਰ ਤੂੰ, ਮੰਨ ਲੈ ਛੜੇ ਦਾ ਕਹਿਣਾ ਨੀ, ਪਰੀਏ ਰੂਪ ਦੀਏ ਰੂਪ ਸਦਾ ਨੀ ਰਹਿਣਾ, ਨੀ ਪਰੀਏ ਰੂਪ ਦੀਏ ਰੂਪ ਸਦਾ ਨੀ ਰਹਿਣਾ, ਜਾਂ ਇਹਨਾਂ ਛੜਿਆਂ ਦੀਏ ਬਾਰ ਬਾਰ ਨੀ ਕਹਿਣਾ, ਇਹਨਾਂ ਛੜਿਆਂ ਨੇ ਬਾਰ ਬਾਰ ਨੀ ਕਹਿਣਾ। ਛੜਿਆਂ ਨੂੰ ਬੁਰੀ ਮੱਝ ਲਿਆਂਦੀ, ਛੜਿਆਂ ਨੇ ਬੁਰੀ ਮੱਝ ਲਿਆਂਦੀ, ਕਿੱਲੇ ਲਈ ਸ਼ਿੰਗਾਰ, ਬਿੰਦੇ ਚੱਠੇ ਕੱਖ ਉਹਨੂੰ ਪਾਵਣ, ਬਿੰਦੇ ਚੱਠੇ ਕੱਖ ਉਹਨੂੰ ਪਾਵਣ, ਘਰ ਵਿੱਚ ਹੈ ਨਾ ਨਾਰ, ਗੁਆਂਢਣੇ ਆ ਜਾਣੀ ਕੱਢ ਜਾ ਛੜਿਆਂ ਦੀ ਧਾਰ, ਗੁਆਂਢਣੇ ਆ ਜਾਣੀ ਕੱਢ ਜਾ ਛੜਿਆਂ ਦੀ ਧਾਰ। ਧਾਵੇ ਧਾਵੇ ਧਾਵੇ, ਛੜਿਆਂ ਦੀ ਮਾਂ ਮਰ ਗਈ, ਛੜਿਆਂ ਦੀ ਮਾਂ ਮਰ ਗਈ, ਕੋਈ ਡਰਦੀ ਰੋਣ ਨਾ ਜਾਵੇ, ਛੜਿਆਂ ਦੇ ਦੋ ਚੱਕੀਆਂ, ਛੜਿਆਂ ਦੇ ਦੋ ਚੱਕੀਆਂ, ਸੁੱਖ ਸੁੱਖ ਦੇ ਪੀਹਣ ਕੋਈ ਆਵੇ, ਛੜਿਓ ਸੁੱਖ ਸੁੱਖ ਲੋ ਡਾਰ ਰੰਨਾਂ ਦੀ ਆਵੇ, ਛੜਿਓ ਸੁੱਖ ਸੁੱਖ ਲੋ ਡਾਰ ਰੰਨਾਂ ਦੀ ਆਵੇ।
ਤਾਵੇ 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 ਨਾਲ ਦਰਿਆਵਾਂ ਦੇ, ਨਾਲ ਦਰਿਆਵਾਂ ਦੇ, ਕੰਨ ਬੰਨ੍ਹਦੀ ਛੱਪੜੀਏ ਦਾ ਵੇ, ਭਲਕੇ ਸੁੱਕ ਜੇਗੀ, ਭਲਕੇ ਸੁੱਕ ਜੇਗੀ, ਤੇਰੀ ਕੱਲੀ ਦੀ ਪੇਸ਼ ਨ ਜਾਵੇ। ਤੂੜੀ ਵਾਲੇ ਅੱਗ ਲੱਗ ਗਈ, ਤੂੜੀ ਵਾਲੇ ਅੱਗ ਲੱਗ ਗਈ, ਬੁੜ੍ਹਾ ਬੁੜ੍ਹੀ ਨੂੰ ਘੜੀਸੀ ਜਾਵੇ। ਮਿੱਠੀਆਂ ਨਾਸਾਂ 'ਤੇ ਲੌਂਗ ਚਾਬੜਾਂ ਪਾਵੇ, ਮਿੱਠੀਆਂ ਨਾਸਾਂ 'ਤੇ ਲੌਂਗ ਚਾਬੜਾਂ ਪਾਵੇ, ਮਿੱਠੀਆਂ ਨਾਸਾਂ 'ਤੇ। ਆਰੀ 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 ਮੋਢੇ ਰਫਲ ਧਰੀ, ਮੋਢੇ ਰਫਲ ਧਰੀ, ਫਿਰ ਸਿੰਨਾਂ 'ਤੇ ਪੱਟਾਂ ਵਿੱਚ ਮਾਰੀ। ਚੂੜੇ ਵਾਲੀ ਬਾਂਹ ਵੱਢਤੀ, ਗੁੱਤ ਵੱਢਤੀ ਬੰਗਿਆੜੀ ਵਾਲੀ ਨੀ, ਸੋਹਣੇ ਸੋਹਣੇ ਪੈਰ ਵੱਢਤੇ, ਜੁੱਤੀ ਕੱਢਵੀਂ ਵਗਾ ਕੇ ਮਾਰੀ। ਸੋਹਣੇ ਸੋਹਣੇ ਹੱਥ ਵੱਢਤੇ, ਜਿਹਦੇ ਨਾਲ ਕੱਢੇ ਫੁਲਕਾਰੀ। ਕਰਜ਼ਾ ਨਾ ਵੱਢ ਵੇ ਹੌਲਦਾਰ ਦੀ ਨਾਰੀ, ਕਰਜ਼ਾ ਨਾ ਵੱਢ ਵੇ ਹੌਲਦਾਰ ਦੀ ਨਾਰੀ, ਕਰਜ਼ਾ ਨਾ ਵੱਢ ਵੇ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰਾੜਾ ਬਈ, ਮਲਾਈ ਆਉਂਦੀ ਦੁੱਧ ਦੇ ਉੱਤੇ, ਮਲਾਈ ਆਉਂਦੀ ਦੁੱਧ ਦੇ ਉੱਤੇ, ਜੇ ਦੁੱਧ ਹੋਵੇ ਗਾੜ੍ਹਾ। ਮਾਰ ਖੰਗੂਰਾ ਲੰਘੇ ਉਹੀ, ਮਾਰ ਖੰਗੂਰਾ ਲੰਘੇ ਉਹੀ, ਜੇ ਛਿੱਤਰਾਂ ਦਾ ਪਾੜਾ। ਸਭ ਨੇ ਤੁਰ ਜਾਣਾ, ਕੀ ਤਕੜਾ ਕੀ ਮਾੜਾ, ਸਭ ਨੇ ਤੁਰ ਜਾਣਾ, ਕੀ ਤਕੜਾ ਕੀ ਮਾੜਾ। ਬੱਗਾ ਕਬੂਤਰ ਅੱਖੀਆਂ ਸ਼ਰਾਰਤੀ, ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਕਜਲੇ ਦਾ ਡੋਰਾ, ਨਛੱਤਰਾ ਨੱਚਦਾ ਜੋੜਾ ਜੋੜਾ ਵੇ ਨਛੱਤਰਾ। ਸੁੱਖ ਵਸੇ ਪਟਵਾਰੀ ਤੇਰੀ ਨਗਰੀ, ਤੀਆਂ ਦਾ ਮੁਰੱਬਾ ਕੱਟਿਆ। ਸੁੱਖ ਵਸੇ ਤੇਰੀ ਪਟਵਾਰੀ ਨਗਰੀ, ਤੀਆਂ ਦਾ ਮੁਰੱਬਾ ਕੱਟਿਆ। ਡੱਬੀਆਂ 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 ਵੇ ਪੀਂਘਾਂ ਝੂਟਦੀਆਂ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ। ਆ ਪਾਈਏ ਪੀਂਘ ਬਰੋਟੇ ਵਿੱਚ ਨੀ, ਆ ਪਾਈਏ ਪੀਂਘ ਬਰੋਟੇ ਵਿੱਚ ਨੀ, ਹੀਰਾ ਚੜ੍ਹਾਈਏ ਚੱਲ ਖਿੱਚ ਖਿੱਚ ਕੇ। ਮਾਂ ਦੇ ਹੱਥ ਦੀ ਮੱਖਣੀ ਖਾਧੀ, ਕਰ ਦਈਏ ਅੱਜ ਦੁੱਗਣੀ। ਨੀ ਲੰਮੀਆਂ ਹੀਂਗਾਂ ਨਾਲ ਝੰਬਰਾਂ ਦੀ ਹਿੱਕ ਛੂਹਣੀ, ਨੀ ਲੰਮੀਆਂ ਹੀਂਗਾਂ ਨਾਲ ਝੰਬਰਾਂ ਦੀ ਹਿੱਕ ਛੂਹਣੀ, ਨੀ ਲੰਮੀਆਂ ਹੀਂਗਾਂ ਦੇ ਨਾਲ। ਜੱਟੀਆਂ ਨੇ ਲਾਈਆਂ ਤੀਆਂ ਲਾਈਆਂ ਥੱਲੇ ਬੋਹੜ ਦੇ, ਲਾਲੀ ਪੀਂਘ ਝੂਟਦੀ, ਲਾਲੀ ਪੀਂਘ ਝੂਟਦੀ, ਆ ਜਾ ਛਿੰਦੋ ਚੱਲ ਕੇ ਦਿਖਾ ਦੇ ਜ਼ੋਰ। ਜੱਟੀਆਂ ਨੇ ਲਾਈਆਂ ਤੀਆਂ ਲਾਈਆਂ ਥੱਲੇ ਬੋਹੜ ਦੇ, ਜੱਟੀਆਂ ਨੇ ਲਾਈਆਂ ਤੀਆਂ ਲਾਈਆਂ ਬੋਹੜ ਦੇ ਥੱਲੇ। ਸਾਉਣ ਮਹੀਨੇ ਮੀਂਹ ਪਿਆ ਪੈਂਦਾ, ਸਾਉਣ ਮਹੀਨੇ ਮੀਂਹ ਪਿਆ ਪੈਂਦਾ, ਗੋਡੇ ਗੋਡੇ ਘਾਹ ਨੀ, ਮਹਿਰ ਦੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ ਨੀ, ਮਹਿਰ ਦੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ ਨੀ, ਮਹਿਰ ਦੀਆਂ ਸੇਵੀਆਂ।
ਸਾਉਣ ਮਹੀਨੇ ਮੀਂਹ ਪਿਆ ਪੈਂਦਾ, ਸਾਉਣ ਮਹੀਨੇ ਮੀਂਹ ਪਿਆ ਪੈਂਦਾ, ਗੋਡੇ ਗੋਡੇ ਘਾਹ ਵੇ ਰਲ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਰਲ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਰਲ ਗੱਲਾਂ ਕਰਾਂਗੇ। ਆਰੀ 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 ਬ੍ਰਾਹਮਣਾਂ ਦੀ ਬੰਤੋ ਦੀ, ਬ੍ਰਾਹਮਣਾਂ ਦੀ ਬੰਤੋ ਦੀ, ਫੇਰ ਠੇਕੇਦਾਰ ਨਾਲ ਯਾਰੀ, ਅੱਧੀਏ ਦਾ ਮੁੱਲ ਪੁੱਛਦੀ, ਅੱਧੀਏ ਦਾ ਮੁੱਲ ਪੁੱਛਦੀ। ਫੇਰ ਬੋਤਲ ਪੀ ਗਈ ਸਾਰੀ, ਪੀ ਕੇ ਗੁੱਟ ਹੋ ਗਈ, ਪੀ ਕੇ ਗੁੱਟ ਹੋ ਗਈ। ਥਾਣੇਦਾਰ ਗੰਡਾਸੀ ਮਾਰੀ, ਦੇਖ ਧੀਏ ਮਰ ਨਾ ਜਾਈਂ, ਮੇਰੀ ਦੁੱਧ ਮੱਖਣਾ ਨਾਲ ਪਾਈ, ਦੇਖੀਂ ਧੀਏ ਮਰ ਨਾ ਜਾਈਂ। ਮੇਰੇ ਬੋਤਿਆਂ ਵਾਂਗੂ ਸ਼ਿੰਗਾਰੀ, ਸਾਹਿਬਾ ਮੂਣ ਬਣੀ, ਫੇਰ ਮਿਰਜ਼ਾ ਬਣਿਆ ਸ਼ਿਕਾਰੀ, ਸਾਹਿਬਾ ਮੂਣ ਬਣੀ, ਫੇਰ ਮਿਰਜ਼ਾ ਬਣਿਆ ਸ਼ਿਕਾਰੀ।